ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤ ਧਰਮ ਸਤ ਜੁਗ ਦੀ ਧਾਰਾ, ਹਰ ਸੰਗਤ ਦੇ ਨਿਯਮ। 26 ਪੋਹ ਸ਼ਹਿਨਸ਼ਾਹੀ ਸੰਮਤ 5, ਹਰਿ ਭਗਤ ਦਵਾਰ ਜੇਠੂਵਾਲ, ਰਾਤ ਦੇ ਸਮੇਂ ਸਤਿਗੁਰਾਂ ਨੇ ਕਿਰਪਾ ਕੀਤੀ ਹੈ ਜੀ। ਜਨ ਭਗਤੋ ਸੱਚ ਵਧਾਈ, ਗੁਰ ਅਵਤਾਰ ਪੈਗੰਬਰ ਰਹੇ ਜਣਾਈ ਆ। ਜੁਗਾਂ ਪਿੱਛੋਂ ਸੁਹੰਜਣੀ ਰੁੱਤੀ ਆਈ, ਹਰ ਦਿੱਤੀ ਮਾਣ ਵਡਿਆਈ ਆ। ਚਾਰ ਵਰਨ ਬਣਾ ਕੇ ਭੈਣ ਭਾਈ, ਏਕਾ ਰੰਗ ਰੰਗਾਈ ਆ। ਪ੍ਰਭ ਬਣ ਕੇ ਤੁਰਦਾ ਮਾਹੀ, ਗੋਬਿੰਦ ਆਪਣੀ ਗੋਦ ਸੁਹਾਈ ਆ। ਪਿਛਲਾ ਲੈਣਾ ਰਿਹਾ ਮੁਕਾਈ, ਪੂਰਬ ਕਰਜ਼ ਰਹੇ ਨਾ ਰਾਈ ਆ। ਲੇਖਾ ਜਾਣੇ ਸ਼ਹਿਨਸ਼ਾਹੀ ਸੰਮਤ 5 ਦੇ ਗਵਾਹੀ ਆ। ਜਿਹੜਾ ਗੋਬਿੰਦ ਬੂਟਾ ਪੁੱਟਿਆ ਕਾਹੀ, ਉਹ ਕਲਮਾ ਰਿਹਾ ਬਦਲਾਈ ਆ। ਸਭ ਨੂੰ ਬਣਾ ਕੇ ਪਾਂਧੀ ਰਾਹੀ, ਭਗਤ ਦੁਆਰੇ ਜੋੜ ਜੋੜਾਈ ਆ। ਦੇਵਨਹਾਰ ਸਰਬ ਵਡਿਆਈ, ਵੱਡਾ ਨਿੱਕਾ ਰੰਗ ਰੰਗਾਈ ਆ। ਸਿਰ ਦੇਵੇ ਠੰਡੀਆਂ ਛਾਈਂ, ਕਲਯੁਗ ਅਗਨੀ ਤਤ ਬੁਝਾਈ ਆ। ਮਾਲਕ ਖਾਲਕ ਹੋ ਕੇ ਸਾਈਂ, ਸਾਹਿਬ ਸੁਲਤਾਨਾ ਵੇਸ ਵਟਾਈ ਆ। ਗੁਰ ਅਵਤਾਰ ਪੈਗੰਬਰ ਦਰਸ਼ਨ ਕਰਨ ਚਾਈਂ ਚਾਈਂ, ਚਾਉ ਘਨੇਰਾ ਇੱਕ ਦਰਸਾਈ ਆ। ਜੋ ਸਭ ਦਾ ਦਾਇਆ ਦਾਈ, ਦਾਅਵੇਦਾਰ ਅਖਵਾਈ ਆ।
ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਕਰ ਮੇਲਾ ਲਏ ਮਿਲਾਈਆ। ਗੁਰ ਅਵਤਾਰ ਪੈਗੰਬਰ ਕਹਿਣ, ਅਸੀਂ ਆਏ ਨਾਲ ਉਤਸ਼ਾਹ, ਉਸਤਤ ਕਰਕੇ ਦਈਏ ਜਣਾਈਆ। ਜਿਸ ਨੂੰ ਕਹਿੰਦੇ ਰਹੇ ਪਾਤਸ਼ਾਹ, ਸੋ ਸ਼ਹਿਨਸ਼ਾਹ ਵੇਖ ਵਿਖਾਈਆ। ਦੀਨ ਦਿਆਲਾ ਦਇਆ ਰਿਆ ਕਮਾ, ਮਿਹਰ ਨਜ਼ਰ ਉਠਾਈਆ। ਜਨ ਭਗਤਾਂ ਬਖਸ਼ ਕੇ ਸਰਬ ਗੁਨਾਹ, ਪਿਛਲਾ ਲੇਖਾ ਰਿਆ ਚੁਕਾਈਆ। 26 ਪੋਹ ਆਤਮ ਸੱਚ ਦਾ ਕਰ ਵਿਆਹ, ਨਿਕਾਹ ਨਿਰਗੁਣ ਧਾਰ ਪੜਾਈਆ। ਲੋਕ ਲੱਜਿਆ ਨਾ ਕੋਈ ਹਯਾ, ਹਯਾਤੀ ਸਭ ਦੀ ਦੇ ਬਦਲਾਈਆ। ਕਰਮ ਕਾਂਡ ਦਾ ਲੇਖਾ ਕਰਕੇ ਰਫਾ, ਰਫਾਕਤ ਨਿਰਗੁਣ ਧਾਰ ਜਣਾਈਆ। ਆਪਣਾ ਬਿਨ ਅੱਖਰਾਂ ਵਾਲਾ ਕੱਢ ਕੇ ਸਫਾ, ਸਫਾ ਮਲੇਛ ਦੇ ਮਿਟਾਈਆ। ਜਨ ਭਗਤਾਂ ਦੇ ਕੇ ਨਾਮ ਦਾ ਗੁਫਾ, ਗੁਫਾ ਭੰਵਰ ਦਾ ਡੇਰਾ ਢਾਈਆ। ਚਾਰ ਯੁੱਗ ਦਾ ਪਿਛਲਾ ਨਫਾ, ਮੁਨਾਫਾ ਸਭ ਦੀ ਝੋਲੀ ਪਾਈਆ। ਜਿਸ ਉੱਤੇ ਦੀਨ ਮਜ਼ਹਬ ਦੀ ਲੱਗੇ ਕੋਈ ਨਾ ਦਫਾ, ਕਾਨੂੰਨ ਜਨੂਨ ਨਾ ਕੋਈ ਰਖਾਈਆ। ਲਾਲ ਕਾਲਾ ਕਰਕੇ ਮੱਥਾ, ਦੁਰਮਤ ਮੈਲ ਧੁਆਈਆ। ਟੋਡਾ ਨਾਟਾ ਕਰਕੇ ਪੱਕਾ, ਪੱਕੀ ਗੰਢ ਪਵਾਈਆ। ਪਰਵਰਦਗਾਰ ਬਣ ਕੇ ਹੱਕਾ, ਹਕੀਕਤ ਆਪਣੀ ਇੱਕ ਸਮਝਾਈਆ। ਗੁਰ ਅਵਤਾਰ ਪੈਗੰਬਰ ਕਹਿਣ, ਸਾਡਾ ਰਿਹਾ ਕੋਈ ਨਾ ਸਕਾ, ਸ਼ਿਕਵਾ ਦਿੱਤਾ ਗਵਾਈਆ। ਅਸੀਂ ਸਾਰੇ ਕਹਿੰਦੇ ਅੱਛਾ, ਅੱਛੀ ਪ੍ਰਭੂ ਤੇਰੀ ਵਡਿਆਈਆ। ਜਿਨ੍ਹਾਂ ਪਹਿਰੇਦਾਰਾਂ ਤੇੜ ਪਾਇਆ ਕੱਛਾ, ਫੜ ਕੇ ਦਿਓ ਵਿਖਾਈਆ। ਗੁਰਮੁਖੋ ਪ੍ਰੀਤੀ ਵਿੱਚ ਫਰਕ ਰਹੇ ਨਾ ਰਤਾ, ਰਤਨ ਅਮੋਲਕ ਰੂਪ ਬਦਲਾਈਆ। ਲੈਣਾ ਦੇਣਾ ਮੁਕਾਉਣਾ ਹੱਥੋਂ ਹੱਥਾ, ਜਿਨ੍ਹਾਂ ਹਥੇਲੀ ਲਈ ਰੰਗਾਈਆ। ਜਿਨ੍ਹਾਂ ਤੂੰ ਮੇਰਾ ਮੈਂ ਤੇਰਾ ਗਾਈ ਕਥਾ, ਕਥਨੀ ਨਾਲ ਵਡਿਆਈਆ। ਜਿਨ੍ਹਾਂ ਨੇ ਕੰਨੀਂ ਬੱਧਾ ਟਕਾ, ਪਿਛਿਆ ਪਿਛਲੀ ਝੋਲੀ ਪਾਈਆ। ਜਿਨ੍ਹਾਂ ਹੱਥ ਵਿੱਚ ਫੜਿਆ ਵੱਛਾ, ਗਵਾਲੇ ਕ੍ਰਿਸ਼ਨ ਨਾਲ ਮਿਲਾਈਆ। ਜਿਨ੍ਹਾਂ ਦੇ ਲੇਖ ਉੱਤੇ ਗੱਤਾ, ਸ਼ਾਹੀ ਨਾਲ ਚਤਰਾਈਆ। ਉਹਨਾਂ ਦਾ ਸਾਥੀ ਨਾਨਕ ਤੱਪਾ, ਨਿਰਗੁਣ ਸਰਗੁਣ ਜੋੜ ਜੁੜਾਈਆ।
ਜਿਨ੍ਹਾਂ ਦੇ ਨਾਲ ਰਿਹਾ ਪੱਪਾ, ਪੂਰਨ ਬ੍ਰਹਮ ਸਮਝਾਈ ਆ। ਜਿਨ੍ਹਾਂ ਤਾੜੀ ਲਾਈ ਦੋ ਹੱਥਾਂ, ਹਰ ਗੋਬਿੰਦ ਸਾਥੀ ਸੋਭਾ ਪਾਈ ਆ। ਜਿਨ੍ਹਾਂ ਨੇ ਮਸਤਕ ਲਾਇਆ ਕੱਟਾ, ਨਾਥ ਨਾਥਾਂ ਵਿੱਚੋਂ ਪ੍ਰਗਟਾਈ ਆ। ਜਿਨ੍ਹਾਂ ਗੋਬਿੰਦ ਫੜਿਆ ਪਟਾ, ਬ੍ਰਾਹਮਣ ਪਟਨੇ ਵਾਲੇ ਸਮਝਾਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸੱਦ ਦੇਵੇ ਮਾਨ ਵਡਿਆਈ ਆ। ਗੁਰ ਅਵਤਾਰ ਪੈਗੰਬਰ ਕਹਿਣ, ਸਾਨੂੰ ਹੋਏ ਚੌਕ ਨੇਰੇ, ਕਨ੍ਹਈਆ ਵਿੱਚੋਂ ਉੱਠ ਕੇ ਡਏ ਜਣਾਈ ਆ। ਮੈਂ ਸਖੀਆਂ ਵੇਖਾਂ ਚਾਰ ਚੁਫੇਰੇ, ਚਾਰੋਂ ਕੁੰਟ ਧਿਆਨ ਲਗਾਈ ਆ। ਫੇਰ ਮੈਂ ਫਿਰਿਆ ਤਰਲੋਕੀ ਦੇ ਵਿਹੜੇ, ਭੱਜਿਆ ਵਾਹੋ ਦਾਹੀ ਆ। ਮੈਂ ਗਿਆ ਸਭਨਾਂ ਦੇ ਡੇਰੇ, ਪਰਦੇ ਫੋਲੇ ਥਾਂ ਥਾਈ ਆ। ਮੈਂ ਤੱਕੇ ਦੀਨ ਦੁਨੀ ਦੇ ਚੇੜੇ, ਝਗੜੇ ਵਿੱਚ ਲੁਕਾਈ ਆ। ਜੁਗ ਵੇਖੇ ਕਿਹੜੇ ਕਿਹੜੇ, ਕਿਹੜੇ ਦਿਆਂ ਜਣਾਈ ਆ। ਲੋਕ ਲੱਖ 84 ਵਿੱਚੋਂ ਚੜ੍ਹਿਆ ਕੋਈ ਨਾ ਬੇੜੇ, ਬੇੜੀ ਕਾਗਜ਼ਾਂ ਵਾਲੀ ਦੇ ਗਵਾਹੀ ਆ। ਫੇਰ ਮੈਂ ਤੱਕੇ ਨਿਉ ਨਿਉ ਗੁਰ ਗੁਰ ਚੇਲੇ, ਚੇਲਿਆਂ ਧਿਆਨ ਲਗਾਈ ਆ। ਸਾਰੇ ਕਰਦੇ ਮੇਰੇ ਮੇਰੇ, ਹਉਮੈ ਵਿੱਚ ਲੜਾਈ ਆ। ਫੇਰ ਮੈਂ ਫਿਰਿਆ ਨੌ ਖੰਡ ਪ੍ਰਿਥਮੀ ਦੀਨ ਦੁਨੀ ਦੇ ਉੱਤੇ ਬਨੇਰੇ, ਕਦਮ ਸਹਿਜ ਸਹਿਜ ਟਿਕਾਈ ਆ। ਫੇਰ ਮੈਂ ਵੜ ਗਿਆ ਕੁੰਦਰਾਂ ਵਿੱਚ ਅੰਧੇਰੇ, ਗੁਫਾ ਮਾਨਣ ਖੋਜ ਖੁਜਾਈ ਆ। ਫੇਰ ਮੈਂ ਚੜ੍ਹ ਗਿਆ ਉੱਤੇ ਵਛੇਰੇ, ਪਾਖਰ ਨੀਲੇ ਉੱਤੇ ਟਿਕਾਈ ਆ। ਫੇਰ ਕਰਕੇ ਹੇਰੇ ਫੇਰੇ, ਗੁਰਸਿੱਖ ਦਿੱਤੇ ਭੁਲਾਈ ਆ। ਫੇਰ ਪੁਰਖ ਅਕਾਲ ਦੇ ਹੋ ਕੇ ਨੇੜੇ, ਨਿਗਾਹ ਜ਼ਮੀਂ ਅਸਮਾਨ ਤਜਾਈ ਆ। ਫੇਰ ਕਰਕੇ ਵੱਡੇ ਜੇਰੇ, ਯਾਰਾਂ ਸੂਲਾਂ ਸ਼ਸਤਰ ਸੇਜ ਹੰਢਾਈ ਆ। ਫੇਰ ਲਾ ਕੇ ਜੰਗਲ ਵਿੱਚ ਡੇਰੇ, ਮਾਛੂਆੜੇ ਸੋਭਾ ਪਾਈ ਆ। ਫੇਰ ਪੁਰਖ ਅਕਾਲ ਨੇ ਕੀਤੀ ਮਿਹਰ, ਮਿਹਰਬਾਨ ਸਮਝਾਈ ਆ। ਓ ਗੋਬਿੰਦ ਮੇਰੇ ਸੁਰਤ ਦਲੇਰੇ, ਤੇਰੀ ਵੱਡ ਵਡਿਆਈ ਆ। ਤੂੰ ਆ ਜਾ ਮੇਰੇ ਖੇੜੇ, ਖਿੜਕੀ ਜਗਤ ਜਹਾਨ ਤਜਾਈ ਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਸੱਚ ਦਾ ਹੁਕਮ ਇੱਕ ਸੁਣਾਈ ਆ। ਗੁਰ ਅਵਤਾਰ ਪੈਗੰਬਰ ਕਹਿਣ, ਅਸੀਂ ਤੱਕਿਆ ਬੇਪਰਵਾਹ, ਬੇਪਰਵਾਹੀ ਵਿੱਚ ਸਮਾਈ ਆ। ਬਉੜੀ ਜਿਸ ਨੂੰ ਕਹਿੰਦੇ ਰਹੇ ਖੁਦਾ, ਖੁਦ ਮਾਲਕ ਨੂਰ ਇਲਾਹੀ ਆ।
ਜਿਸ ਦੇ ਅੱਗੇ ਕਰਦੇ ਰਹੇ ਦੁਆ, ਸਜਦਿਆਂ ਵਿੱਚ ਸੀਸ ਨਿਵਾਈ ਆ, ਉਹ ਹੋਇਆ ਨਹੀਂ ਬੇਵਫਾ, ਮਿਹਰ ਨਜ਼ਰ ਉਠਾਈ ਆ। ਉਹ ਪੰਜਾਂ ਦੀ ਡੋਰੀ ਬੰਨ੍ਹ ਕੇ ਆਪਣੀ ਬਾਂਹ, ਸਿਰ ਆਪਣਾ ਹੱਥ ਟਿਕਾਈ ਆ। ਇਹਨਾਂ ਦਾ ਨਾ ਕੋਈ ਪਿਤਾ ਤੇ ਨਾ ਕੋਈ ਮਾਂ, ਪੁਰਖ ਅਕਾਲ ਆਪਣੀ ਗੋਦ ਸਹਾਈ ਆ। ਕਲਯੁਗ ਜਿਨ੍ਹਾਂ ਦਾ ਰਹਿਣਾ ਨਾਂ, ਉਹ ਗੁਰਮੁਖ ਬੈਠੇ ਸੋਭਾ ਪਾਈ ਆ। ਪ੍ਰਭੂ ਦੇ ਭਗਤ ਕਹਿ ਦਿਓ ਹਾਂ ਵਿੱਚ ਹਾਂ, ਦੂਜਾ ਨਜ਼ਰ ਕੋਈ ਨਾ ਆਈ ਆ। ਮੈਨੂੰ ਸਦਾ ਮਿਲਣ ਦਾ ਚਾਅ, ਚੌਕ ਹਨੇਰਾ ਇੱਕ ਰਖਾਈ ਆ। ਜੁਗਾਂ ਪਿੱਛੋਂ ਭਗਤੋ ਭਗਵਾਨ ਆਉਂਦਾ ਕਿਸੇ ਦੇ ਦਾ, ਨੇਤਰ ਨੈਣ ਦਰਸ ਕੋਈ ਨਾ ਪਾਈ ਆ। ਸ੍ਰਿਸ਼ਟੀ ਵੇਖੋ ਦ੍ਰਿਸ਼ਟੀ ਹੋਈ ਹੰਸ, ਬੁੱਧੀ ਹੋਈ ਕਾਂ, ਕਾਂਗ ਵਾਂਗ ਕੁਰਲਾਈ ਆ। ਕਿਸੇ ਨੇ ਸੂਰ ਖਾ ਲਿਆ, ਕਿਸੇ ਨੇ ਗਾਂ, ਦੋਹਾਂ ਨੂੰ ਮਿਲੇ ਸਜਾਈ ਆ। ਬਖਸ਼ਣਾ ਕਿਸੇ ਨੂੰ ਨਹੀਂ ਆ। ਜਿਨ੍ਹਾਂ ਗੋਬਿੰਦ ਦਾ ਲਿਆ ਨਾਂ, ਉਹ ਗੋਬਿੰਦ ਸ਼ਬਦ ਗੁਰੂ ਵਡਿਆਈ ਆ। 23 ਅਵਤਾਰਾਂ ਕਿਹਾ ਵਾਹ ਵਾਹ ਤੇਰੀ ਬੇਪਰਵਾਹੀ ਆ। ਜੋਤੀ ਜੋਤ ਸਰੂਪ ਵਾਲਿਆ ਆਪ ਆਪਣੀ ਕਿਰਪਾ ਕਰ, ਸਾਡੇ ਆਪਣਾ ਹੁਕਮ ਵਰਤਾਈ ਆ। ਵੀਰ ਜੀ ਦਾ ਇਸ਼ਾਰਾ ਹੋ ਗਿਆ ਜੀ। ਇੱਥੇ ਸੱਚੇ ਪਾਤਸ਼ਾਹ ਜੀ ਨੂੰ ਖਿਮਾ ਮੰਗਦੇ ਹਾਂ ਜੀ। ਆਓ ਸ਼ਬਦੀ ਜੈਕਾਰਾ ਸੱਚੇ ਪਾਤਸ਼ਾਹ ਦਾ ਬਖਸ਼ਿਆ ਸਾਰੀ ਸੰਗਤ ਨੇ ਉੱਚੀ ਆਵਾਜ਼ ਚ ਲਾਉਣਾ ਹੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ।